ਸਤਿ ਸ਼੍ਰੀ ਅਕਾਲ ਜੀ, ਮੈਂ ਬਲਕਰਨ ਸਿੰਘ, ਜ਼ਿਲ੍ਹਾ ਵਾਈਸ ਪ੍ਰਧਾਨ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਮੇਰਾ ਇਹ ਵੀਡੀਓ ਬਣਾਉਣ ਦਾ ਇੱਕ ਹੀ ਮਕਸਦ ਹੈ ਵੀ ਜਦ ਮੈਂ ਘਰ ਆ ਰਿਹਾ ਸੀ ਤਾਂ ਬਾਹਮਣੀ ਚੁੰਗੀ ਤੋਂ ਲੈ ਕੇ ਮੰਨੇ ਵਾਲਾ ਮੋੜ ਤੱਕ ਮੈਨੂੰ ਤਕਰੀਬਨ ਦਸ ਤੋਂ ਲੈ ਕੇ ਬਾਰਾਂ ਮਿੰਟ ਲੱਗ ਗਏ, ਦੋ ਢਾਈ ਸੌ ਮੀਟਰ ਤਿੰਨ ਸੌ ਮੀਟਰ ਦੀ ਸੜਕ ਨੂੰ ਕ੍ਰੋਸ ਕਰਨ ਲੱਗੇ। ਰੀਜ਼ਨ ਕੀ ਸੀ? ਸਿਰਫ ਰੋਂਗ ਪਾਰਕਿੰਗ। ਜਨਤਾ ਭਵਨ ਪੈਲਸ 'ਚ ਅੱਜ ਮੈਰਿਜ ਸੀ ਤੇ ਪੈਲਸ ਵਾਲੀ ਗਲੀ ਦੇ ਵਿੱਚ ਤਾਂ ਕਾਫੀ ਗੱਡੀਆਂ ਖੜੀਆਂ ਹੋਈਆਂ ਸੀਗੀਆਂ, ਰਸਤਾ ਬੰਦ ਸੀ। ਉਧਰ ਦੂਸਰੀ ਸਾਈਡ ਜਿਹੜਾ ਬੈਕ ਸਾਈਡ ਗੇਟ ਹੈ ਜਨਤਾ ਭਵਨ ਦਾ, ਉੱਥੇ ਵੀ ਕੁਛ ਨਾ ਸਮਝ ਲੋਕਾਂ ਵੱਲੋਂ ਰੋਂਗ ਪਾਰਕਿੰਗ ਕੀਤੀ ਹੋਈ ਸੀ, ਜਿਹਦੇ ਕਰਕੇ ਕਾਫੀ ਜ਼ਿਆਦਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇੱਕ ਛੋਟਾ ਹਾਥੀ ਖੜਾ ਸੀਗਾ ਅੱਧੀ ਸੜਕ ਤੇ, ਲਗਭਗ ਅੱਧਾ ਸੜਕ ਤੇ ਸੀ ਔਰ ਅੱਧਾ ਗੇਟ ਤੇ ਸੀਗਾ ਪੈਲਸ ਦੇ। ਸੋ ਕੀ ਹੋਇਆ ਵੀ ਉਹਦੇ ਨਾਲ ਇੱਕ ਵਨ ਵੇ ਹੋ ਗਿਆ ਸੜਕ। ਹੁਣ ਦੇਖੋ ਪੈਰਲਰ ਜਦੋਂ ਵਹੀਕਲ ਚੱਲੇਗਾ ਤਾਂ ਵਨ ਵਨ ਕਰਕੇ ਜਦੋਂ ਕ੍ਰੋਸ ਹੁੰਦਾ ਵਹੀਕਲ ਤੇ ਉਦੋਂ ਟਾਈਮ ਤਾਂ ਲੱਗਦਾ ਹੀ ਹੈ। ਪਰ ਅਪੀਲ ਹੈ ਮੇਰੀ ਆਪ ਸਭ ਲੋਕਾਂ ਨੂੰ, ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਜਿੱਥੇ ਪ੍ਰਸ਼ਾਸਨ ਆਪਦੀ ਤਨਦੇਹੀ ਦੇ ਨਾਲ ਕੰਮ ਕਰ ਰਿਹਾ ਹੈ, ਬੜੇ ਸੁਚੱਜੇ ਢੰਗ ਦੇ ਨਾਲ ਜਲਾਲਾਬਾਦ ਦਾ ਟ੍ਰੈਫਿਕ ਕੰਟਰੋਲ ਕਰ ਰਿਹਾ ਹੈ, ਉੱਥੇ ਹੀ ਕੁਝ ਜਿਹੜੇ ਇਹੋ ਜਿਹੇ ਨਾ ਸਮਝ ਲੋਕ ਹੁੰਦੇ ਨੇ, ਉਹਨਾਂ ਕਰਕੇ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਮੇਰੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਵੀ ਜਿਹੜੇ ਲੋਕ ਗਲਤ ਪਾਰਕਿੰਗ ਕਰਦੇ ਨੇ ਉਹਨਾਂ ਦੇ ਚਲਾਨ ਕੱਟੇ ਜਾਣ, ਤਾਂ ਕਿ ਅਗਾਂਹ ਵਾਸਤੇ ਲੋਕਾਂ ਨੂੰ ਨਸੀਹਤ ਮਿਲੇ। ਔਰ ਲੋਕਾਂ ਨੂੰ ਇਹ ਅਪੀਲ ਹੈ ਵੀ ਕਿਰਪਾ ਕਰਕੇ ਆਪਣੇ ਵਹੀਕਲ ਸਹੀ ਜਗ੍ਹਾ ਤੇ ਪਾਰਕ ਕਰੋ, ਤਾਂ ਕਿ ਤੁਸੀਂ ਤਾਂ ਚਲੇ ਜਾਓਗੇ ਪਾਰਕ ਕਰਕੇ ਤੇ ਲੰਘਣ ਵਾਲੇ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਇਹ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਦੁਬਾਰਾ ਫਿਰ ਇਹੀ ਬੇਨਤੀ ਕਰਾਂਗਾ, ਸ਼ਹਿਰ ਦੇ ਵਿੱਚ ਸਫਾਈ ਵੀ ਰੱਖੀਏ ਜਿੱਥੇ ਉੱਥੇ ਪਾਰਕਿੰਗ ਵੀ ਸਹੀ ਰੱਖੀਏ ਤੇ ਸ਼ਹਿਰ ਨੂੰ ਸੋਹਣਾ ਤੇ ਖੁਸ਼ਹਾਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।